ਅੱਜ ਮੈਸੀ ਵਾਲਿਆਂ ਦੀ ਏਜੰਸੀ 'ਚ ਆਏ ਆ, ਟੈਫੇ ਵਾਲਿਆਂ ਦੇ ਮੋਗੇ, ਤੇ ਨਵੇਂ ਟਰੈਕਟਰਾਂ ਬਾਰੇ ਸਾਰਾ ਕੁਝ ਪੁੱਛਦੇ ਆ। ਮਾਰਕੀਟ ਬਹੁਤ ਆ ਟਰੈਕਟਰ ਦੀ ਇਹਨਾਂ ਦੀ, ਤੇ ਲੈਨੇ ਆ ਬਾਈ ਤੋਂ ਸਾਰੀ ਜਾਣਕਾਰੀ ਟਰੈਕਟਰਾਂ ਦੀ। ਹੋਰ ਬਾਈ ਜੀ, ਕੀ ਹਾਲ ਆ ਜੀ? ਤੇ ਆਪਣੇ ਟਰੈਕਟਰ ਕਿੰਨੇ ਮਾਡਲ ਖੜੇ ਆ ਹੁਣ ਆਪਣੇ ਕੋਲ ਇਸ ਟਾਈਮ ਮੈਸੀ ਦੇ?
ਦੋ ਸੌ ਚੁਰੰਜਾ ਬਹੱਤਰ, ਦੋ ਸੌ ਚੁਰੰਜਾ ਜਿਹੜਾ ਹੈਗਾ, ਇਹ ਸਾਡਾ ਪੰਜਾਹ ਹਾਰਸ ਪਾਵਰ ਦਾ ਟਰੈਕਟਰ ਹੈ ਜੀ। ਪਚਵੰਜਾ ਹਾਰਸ ਪਾਵਰ ਕੈਟਾਗਰੀ ਦੇ ਵਿੱਚ ਆਪਾਂ ਇਹਨੂੰ ਗਿਣਦੇ ਹਾਂ।
ਹਾਂਜੀ।
ਤੇ ਆਪਣੇ ਕੋਲ ਇੱਕ ਬਹੱਤਰ ਪੈਂਤੀ ਹੈ ਜੀ।
ਹਾਂਜੀ।
ਇਹ ਪੈਂਤੀ ਹਾਰਸ ਪਾਵਰ ਦੇ ਵਿੱਚ ਹੈ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਇਹ ਮੰਨ ਕੇ ਚੱਲੋ ਅੱਜ ਦੇ ਟਾਈਮ ਦਾ ਵਿੱਚ ਸਭ ਤੋਂ ਵੱਧ ਫੀਚਰਾਂ ਵਾਲਾ ਮਾਡਲ ਹੈਗਾ।
ਠੀਕ ਆ।
ਇਹਦੇ 'ਚ ਸਭ ਤੋਂ ਵੱਧ ਟਰਾਲੀ ਵਾਸਤੇ, ਤੁਸੀਂ ਛੋਟੇ ਕਿਸਾਨ ਨੇ ਮਤਲਬ ਖੇਤੀ ਵਾਸਤੇ ਵੀ ਇਹ ਟਰੈਕਟਰ ਲੈਣਾ ਤਾਂ ਉਹਦੇ ਵਾਸਤੇ ਵੀ ਬਹੁਤ ਫਾਇਦੇਮੰਦ ਟਰੈਕਟਰ ਆ।
ਹਾਂਜੀ ਹਾਂਜੀ।
ਜਿਹੜੇ ਜੇ ਆਪਾਂ ਗੱਲ ਕਰੀਏ ਇਹਦੇ ਫੀਚਰਾਂ ਦੀ, ਆਪਾਂ ਸ਼ੁਰੂ ਤੋਂ ਹੀ ਗੱਲ ਕਰੀਏ, ਅੱਜ ਦੇ ਟਾਈਮ ਦੇ ਵਿੱਚ ਬਹੁਤ ਇਹੋ ਜਿਹੇ ਕੰਪਨੀ ਫਿਟਡ ਬੰਪਰ ਹੈ ਜਿਹੜਾ ਕਿਸੇ ਨੂੰ ਨਹੀਂ ਆਉਂਦਾ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਇਹਦੇ ਵਿੱਚ ਪਝੱਤਰ ਕਿਲੋ weight ਦਾ ਕੰਪਨੀ ਫਿਟਡ ਆ ਜਿਹੜਾ, ਸੱਤਰ ਤੋਂ ਪਝੱਤਰ ਕਿਲੋ weight ਦਾ ਕੰਪਨੀ ਫਿਟਡ ਬੰਪਰ ਆਉਂਦਾ ਜੀ।
ਹਾਂਜੀ।
ਠੀਕ ਹੈ ਜੀ। ਉਸ ਤੋਂ ਬਾਅਦ ਦੇ ਵਿੱਚ ਇਹਦੇ ਫਰੰਟ ਐਕਸਲ ਦੀ ਗੱਲ ਕਰੀਏ, ਸਭ ਤੋਂ ਹੈਵੀ ਜਿਹੜਾ ਫਰੰਟ ਐਕਸਲ ਆ, ਇਹ ਪੂਰਾ ਹੈਵੀ ਆ।
ਹਾਂਜੀ।
ਇਹ ਦਾ ਮਤਲਬ ਪਾਈਪ ਦੇ ਵਿੱਚ ਕੱਟ ਮਾਰ ਕੇ ਬਣਾਇਆ ਹੈ, ਇਹ ਪੂਰਾ ਠੋਸ ਬਣਾਇਆ ਗਿਆ।
ਹਾਂਜੀ। ਹਾਂਜੀ।
ਠੀਕ ਹੈ ਜੀ। ਇਹਦੇ ਟਾਇਰ ਸਾਈਜ਼ ਜਿਹੜੇ ਹੈ, ਟਾਇਰ ਆਪਣੇ ਕੋਲ ਹਰੇਕ ਕੰਪਨੀ ਦੇ ਮਿਲ ਜਾਂਦੇ ਨੇ ਭਾਜੀ। ਪਾਵਰ ਸਟੀਅਰਿੰਗ ਦੇ ਵਿੱਚ ਆਉਂਦਾ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਸਿਮਸਨ ਸਿਮਸਨ ਇੰਜਨ ਦੇ ਵਿੱਚ ਆਉਂਦਾ ਭਾਜੀ।
ਹਾਂਜੀ।
ਸਿਮਸਨ ਇੰਜਨ ਜਿਹੜਾ ਹੈਗਾ, ਇਹ ਅੱਜ ਦੇ ਆਲ ਇੰਡੀਆ ਦੇ ਜਾਂ ਵਿੱਚ ਦੀ ਗੱਲ ਕਰੀਏ ਜਾਂ ਆਲ ਵਰਲਡ ਦੇ ਵਿੱਚ ਦੀ ਗੱਲ ਕਰੀਏ ਤਾਂ ਇਹ ਟਰੈਕਟਰ ਆ ਸਭ ਤੋਂ ਘੱਟ ਡੀਜ਼ਲ ਖਾਣ ਵਾਲਾ ਟਰੈਕਟਰ ਆ।
ਹਾਂਜੀ। ਹਾਂਜੀ।
ਬਹੁਤ ਜਿਹੜੀਆਂ ਉਹ ਨੇ, ਮੰਨ ਕੇ ਚੱਲੋ ਟਰੈਕਟਰ ਦੇ ਵਿੱਚ ਜਿਹੜੇ ਫੀਚਰ ਨੇ, ਸਾਡਾ ਡੀਜ਼ਲ ਘੱਟ ਖਾਣ ਦਾ ਕਾਰਨ ਇਹ ਹੈ ਕਿ ਇਹਦੇ ਵਿੱਚ ਸਿਮਸਨ ਖੁਦ ਆਪਣੀ ਮੈਸੀ ਟਰੈਕਟਰ ਕੰਪਨੀ ਦਾ ਖੁਦ ਦਾ ਇੰਜਨ ਬਣਿਆ ਹੋਇਆ ਇਹਦੇ ਵਿੱਚ ਆਉਂਦਾ।
ਹੂੰ ਹਾਂਜੀ। ਹਾਂਜੀ।
ਠੀਕ ਹੈ ਜੀ। ਪੈਂਤੀ ਹਾਰਸ ਪਾਵਰ ਦੇ ਵਿੱਚ ਬਹੁਤ ਘੱਟ ਮਾਡਲਾਂ ਦੇ ਵਿੱਚ ਜਿਹੜਾ ਹੈਗਾ ਪਾਵਰ ਸਟੀਅਰਿੰਗ ਦਿੱਤਾ ਜਾਂਦਾ।
ਹਾਂਜੀ।
ਸਿੰਗਲ ਐਕਟਿੰਗ ਜਿਹੜਾ ਉਹ ਲੱਗਿਆ ਹੋਇਆ ਇਹਦਾ ਪਾਵਰ ਸਟੀਅਰਿੰਗ ਹੈ ਜੀ।
ਹਾਂਜੀ।
ਸਿੰਗਲ ਐਕਟਿੰਗ ਹੈ ਜੀ।
ਹਾਂਜੀ।
ਠੀਕ ਹੈ ਜੀ। ਉਸ ਤੋਂ ਬਾਅਦ ਦੇ ਵਿੱਚ ਇਹਨੂੰ ਜਿਹੜਾ ਹਾਈਡ੍ਰੋਲਿਕ ਪੰਪ ਆ, ਹਾਈਡ੍ਰੋਲਿਕ ਪੰਪ ਜਿਹੜਾ ਪੈਂਹਠ ਐਮ ਪੀ ਐਲ ਦਾ ਇਹਦੇ ਵਿੱਚ ਆਉਂਦਾ ਜੀ।
ਹਾਂਜੀ।
ਠੀਕ ਹੈ ਜੀ। ਉਸ ਤੋਂ ਬਾਅਦ ਦੇ ਵਿੱਚ ਸਿੰਗਲ ਹੀ ਕਲੱਚ ਦੇ ਵਿੱਚ ਆਉਂਦਾ।
ਠੀਕ ਹੈ, ਸਿੰਗਲ ਕਲੱਚ।
ਹਾਂ, ਕਲੱਚ ਜਿਹੜਾ ਸਿੰਗਲ ਆਉਂਦਾ ਜੀ।
ਹਾਂਜੀ।
ਜਿਹੜੀ ਉਸ ਤੋਂ ਬਾਅਦ ਦੇ ਵਿੱਚ ਆਪਾਂ ਗੱਲ ਕਰੀਏ ਗੀਅਰ ਬਾਕਸ ਦੀ।
ਹਾਂਜੀ।
ਠੀਕ ਹੈ ਜੀ। ਗੀਅਰ ਇਹਦਾ ਜਿਹੜਾ ਸਾਈਡ ਸ਼ਿਫਟ ਗੇਅਰ ਆ, ਇੱਕ ਹੁੰਦਾ ਜੀ ਸਾਈਡ ਤੋਂ ਕੱਢ ਕੇ
ਹਾਂਜੀ। ਹਾਂਜੀ।
ਸਾਈਡ ਗੇਅਰ ਬਣਾਇਆ ਗਿਆ।
ਹਾਂਜੀ।
ਇਹ ਸੈਂਟਰ ਦੇ ਵਿੱਚੋਂ ਐਕਚੁਅਲ ਦੇ ਵਿੱਚ ਚੱਕ ਕੇ ਸਾਈਡ ਸ਼ਿਫਟ ਗੇਅਰ ਕਰਿਆ ਗਿਆ।
ਹਾਂਜੀ।
ਇਹਦੀ ਜਿਹੜੀ ਗੇਅਰ ਪਾਉਣ ਦੀ ਸਮੂਥਿੰਗ ਆ, ਮੰਨ ਕੇ ਚੱਲੋ ਕਿ ਬਹੁਤ ਆਰਾਮਦਾਇਕ ਜਿਹੜਾ ਗੇਅਰ ਆ, ਆਪਣੇ ਕਸਟਮਰ ਆ ਜਿਹੜਾ ਚਲਾਊਗਾ, ਬੜੇ ਆਰਾਮ ਨਾਲ ਚਲਾ ਚਲਾਉਂਦਾ।
ਹਾਂਜੀ, ਹਾਂਜੀ।
ਇਹਦੇ ਉੱਪਰ ਬੈਠ ਕੇ ਬੰਦੇ ਨੂੰ ਥਕਾਵਟ ਫੀਲ ਨਹੀਂ ਹੁੰਦੀ, ਚਾਹੇ ਸਾਰਾ ਦਿਨ ਟਰੈਕਟਰ ਚਲਾਉਂਦਾ।
ਹਾਂਜੀ ਹਾਂਜੀ।
ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਇਹਦੇ ਪਿਛਲੇ ਹਿੱਸੇ ਦੀ।
ਹਾਂਜੀ।
ਇਹਨੂੰ ਕੰਪਨੀ ਕੰਨੀ ਜਿਹੜੇ ਇਹ ਰਿਡਕਸ਼ਨ ਸਿਸਟਮ ਹੈ, ਜਿਹਦੇ ਕਾਰਨ ਕਰਕੇ ਕਿ ਇਹਦੀ ਸਲਿੱਪਿੰਗ ਆ ਜਿਹੜੀ ਬਹੁਤ ਘਟ ਜਾਂਦੀ ਆ, ਟਾਰਕ ਆ ਉਹ ਵੱਧ ਜਾਂਦੀ ਆ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਠੀਕ ਹੈ ਜੀ।
ਹੂੰ।
ਖਿੱਚਣ ਦੀ ਤਾਕਤ ਜਿਹੜੀ ਹੈਗੀ ਆ ਬਹੁਤ ਜ਼ਿਆਦਾ ਵੱਧ ਜਾਂਦੀ ਹੈ।
ਖਿਚਾਈ ਬਹੁਤ ਕਰਦਾ।
ਹਾਂ, ਖਿਚਾਈ ਬਹੁਤ ਕਰਦਾ।
ਹੂੰ।
ਇਸ ਟਰੈਕਟਰ ਦੇ ਪਿੱਛੇ ਆਪਾਂ ਨੇ ਜਿਹੜੇ ਡੈਮੋ ਦੇ ਤੌਰ ਤੇ ਆਪਾਂ ਕਰਕੇ ਦੇਖੀਆਂ ਨੇ, ਉਹ ਇਹਦੇ ਪਿੱਛੇ ਗਿਆਰਾਂ ਤੋਂ ਲੈ ਕੇ ਤੇਰਾਂ ਹਲ ਵੀ ਆਪਾਂ ਨੇ ਜਿਹੜੇ ਟਰੈਕਟਰ ਦੇ ਮਗਰ ਚਲਾ ਕੇ ਦੇਖੇ ਨੇ, ਬੜੇ ਸਮੂਥਲੀ ਚੱਲਦੇ ਨੇ।
ਹਾਂਜੀ। ਹਾਂਜੀ।
ਠੀਕ ਹੈ, ਵੈਸੇ ਇਹਦੇ ਮਗਰ ਜਿਹੜੇ ਹੈਗੇ ਨੇ ਉਹ ਗਿਆਰਾਂ ਹਲ ਹੀ ਰਿਕਮੈਂਡ ਆ।
ਗਿਆਰਾਂ ਵਾਲਾ ਤੇਰਾਂ ਦੇ ਵੀ ਚੈੱਕ ਕੀਤਾ ਜਾਣੀ ਤੁਸੀਂ?
ਹਾਂ, ਤੇਰਾਂ ਦੇ ਉੱਪਰ ਵੀ ਆਪਾਂ ਨੇ ਚੈੱਕ ਕਰਕੇ ਦੇਖਿਆ। ਬਾਕੀ ਬਾਈ ਜੀ ਇਹ ਟਰਾਲੀ ਦੇ ਉੱਪਰ ਆ, ਟਰਾਲੀ ਦੇ ਉੱਪਰ ਵੀ ਆਪਾਂ ਨੇ ਬਹੁਤ ਥਾਵੇਂ ਦੀ ਟਰੈਕਟਰ ਚਲਾ ਕੇ ਦੇਖਿਆ ਕਿ ਜਿਹੜੇ ਕਸਟਮਰਾਂ ਨੂੰ ਦਿੱਤਾ ਹੋਇਆ, ਠੀਕ ਹੈ ਜੀ, ਉਹਨਾਂ ਦੇ ਫੀਡਬੈਕ ਵੀ ਹੈਗੀ ਆ ਤੇ ਆਪਾਂ ਖੁਦ ਵੀ ਟੈਸਟਿੰਗ ਜਿਹੜੀ ਇਹ ਟਰੈਕਟਰਾਂ ਦੀ ਕਰਦੇ ਰਹਿੰਦੇ ਆ।
ਹਾਂਜੀ। ਹਾਂਜੀ। ਹਾਂਜੀ।
ਇਹ ਟਰਾਲੀ ਦੇ ਉੱਪਰ ਵੀ ਪੂਰਾ ਸਕਸੈਸ ਟਰੈਕਟਰ ਆ। ਜਿਵੇਂ ਮੰਨ ਕੇ ਚਲੋ ਭੱਠੇ ਦੇ ਉੱਪਰ ਲੋਕ ਕਸਟਮਰ ਆ ਜਿਹੜਾ ਟਰੈਕਟਰ ਚਲਾਉਂਦਾ ਟਰਾਲੀ ਵਾਸਤੇ ਹਨਾ, ਭੱਠੇ ਤੇ ਮਿੱਟੀ ਵਾਸਤੇ, ਉਹਦੇ ਲਈ ਇਹ ਬਹੁਤ ਫਾਇਦੇਮੰਦ ਟਰੈਕਟਰ ਆ।
ਹਾਂਜੀ। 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 ਹਾਂਜੀ।
ਇਸ ਟਰੈਕਟਰ ਦੀ ਜਿਹੜੀ ਹੈਗੀ ਆ ਮੰਨ ਕੇ ਚਲੋ ਡੀਜ਼ਲ ਦੀ ਕਿਸਾਨ ਦੀ ਖਪਤ ਆ, ਬਾਕੀ ਟਰੈਕਟਰਾਂ ਨਾਲੋਂ ਬਾਹਲਾ ਨਾ ਕਰੇ ਤੇ ਹੋਈ ਹੈ ਤਾਂ ਅੱਧਾ ਲੀਟਰ ਦਾ ਇੱਕ ਘੰਟੇ ਦਾ ਫਰਕ ਪਾ ਕੇ ਚੱਲਦਾ।
ਹਾਂਜੀ। ਹਾਂਜੀ।
ਬਾਕੀ ਕਸਟਮਰ ਦਾ ਡਰਾਈਵਰ ਆ ਉਹਦੇ ਹੱਥ 'ਚ ਹੁੰਦਾ, ਤਕਰੀਬਨ ਇਹ ਅੱਧਾ ਲੀਟਰ ਦਾ ਫਰਕ ਪਾ ਕੇ ਜਿਹੜਾ ਟਰੈਕਟਰ ਚੱਲਦਾ ਹੈ।
ਹਾਂਜੀ। ਹਾਂਜੀ। ਹਾਂਜੀ।
ਗਿਆਰਾਂ ਤੋਂ ਲੈ ਕੇ ਤੇਰਾਂ ਕਲਟੀਵੇਟਰ ਤੱਕ ਇਹਦੀ ਕਪੈਸਿਟੀ ਹੈਗੀ ਆ। ਵੈਸੇ ਅਸੀਂ ਰეკਮੈਂਡਡ ਕੰਪਨੀ ਕੰਨੀ ਉਹ ਗਿਆਰਾਂ।
ਇਹ ਗਿਆਰਾਂ ਵਾਲਾ, ਹਾਂਜੀ। ਹੂੰ।
ਸਿੰਗਲ ਐਕਟਿੰਗ ਜਿਹੜਾ ਪਾਈਪ ਆ ਉਹ ਕੰਪਨੀ ਫਿਟਡ ਆਉਂਦਾ ਇਹਨੂੰ। ਠੀਕ ਹੈ ਜੀ, ਇਹ ਨਹੀਂ ਹੈ ਵੀ ਆਪਾਂ ਨੂੰ ਕੋਈ ਅਲੱਗ ਤੋਂ ਲਵਾਉਣ ਦੀ ਜ਼ਰੂਰਤ ਆ, ਸਿੰਗਲ ਐਕਟਿੰਗ ਆ, ਇਹ ਕੰਪਨੀ ਕੰਨੀ ਆਉਂਦਾ।
ਹਾਂਜੀ। ਹਾਂਜੀ। ਹਾਂ, ਇਹ ਕੰਪਨੀ ਵੱਲੋਂ ਹੀ ਆਉਂਦੇ ਆ। ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਬਾਕੀ ਇਹਦੀ ਐਡਜਸਟਮੈਂਟ ਹੈ, ਕੀ ਹੁੰਦਾ ਕਿ ਆਪਾਂ ਕਲਟੀਵੇਟਰ ਪਾ ਲਏ ਹਨਾ ਜੀ, ਇਹਦੀ ਐਡਜਸਟਮੈਂਟ ਬਹੁਤ ਕੀ ਹੁੰਦਾ ਟਰੈਕਟਰਾਂ ਦੇ ਵਿੱਚ ਕੀ ਐਡਜਸਟਮੈਂਟ ਨਹੀਂ ਹੁੰਦੀ, ਪਰ ਇਹਦੇ ਵਿੱਚ ਐਡਜਸਟਮੈਂਟ ਦਾ ਸਿਸਟਮ ਵੀ ਆਪਣੇ ਬਾਹਰ ਦਿੱਤਾ ਹੈ।
ਹੂੰ। ਹਾਂਜੀ। ਹੂੰ।
ਜੇ ਇਹਦੀ ਸੈਂਸਿੰਗ ਵਧਾਉਣੀ ਘਟਾਉਣੀ ਆ ਉਹ ਬਾਹਰ ਦੀ ਆਪਾਂ ਕਰ ਸਕਦੇ।
ਹਾਂਜੀ।
ਇਹ ਚੀਜ਼ਾਂ ਦਾ ਇਹਦੇ ਵਿੱਚ ਫਰਕ ਦਿੱਤਾ ਹੋਇਆ।
ਠੀਕ ਹੈ ਜੀ।
ਪਾਵਰ ਬ੍ਰੇਕ ਦੇ ਵਿੱਚ ਆਉਂਦਾ, ਨਹੀਂ ਤਕਰੀਬਨ ਕੀ ਆਉਂਦਾ ਪੈਂਤੀ ਹਾਰਸ ਪਾਵਰ ਦੇ ਵਿੱਚ ਸੁੱਕੇ ਬ੍ਰੇਕ ਜ਼ਿਆਦਾ ਦਿੱਤੇ ਜਾਂਦੇ ਨੇ, ਪਰ ਇਹ ਜਿਹੜਾ ਤੇਲ ਦੇ ਵਿੱਚ ਡੁੱਬੀਆਂ ਹੋਈਆਂ ਬ੍ਰੇਕਾਂ ਆਉਂਦੀਆਂ ਨੇ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਕੋਈ ਸਪਰੇਅ ਨਹੀਂ ਹੁੰਦੀ, ਇਹ ਤੇਲ ਦੇ ਵਿੱਚ ਟਿਊਬਾਂ ਦੇ ਵਿੱਚ ਹੀ ਇਹਦੀਆਂ ਜਿਹੜੀਆਂ ਬ੍ਰੇਕ ਡਿਸਕਾਂ ਨੇ ਉਹ ਅੰਦਰ ਆਉਂਦੀਆਂ ਨੇ।
ਹੂੰ। ਹਾਂਜੀ।
ਠੀਕ ਹੈ ਜੀ। ਆਜੋ ਭਾਜੀ, ਆਪਣਾ ਦੋ ਸੌ ਚੁਰੰਜਾ ਦੀ ਆਪਾਂ ਜਾਣਕਾਰੀ ਦਈਏ।
ਹਾਂਜੀ। ਇਹ ਦੋ ਸੌ ਚੁਰੰਜਾ ਡੀ ਆਈ।
ਹਾਂਜੀ, ਇਹ ਆਪਣਾ ਮਾਡਲ ਆਉਂਦਾ ਜੀ ਮੈਸੀ ਦਾ ਦੋ ਸੌ ਚੁਰੰਜਾ। ਇਹ ਸਮਾਰਟ ਸੋ ਤੇ ਸਮਾਰਟ ਸੋ ਤੇ ਆਪਾਂ ਨੂੰ ਡਾਇਨਾ ਸੋ ਦੇ ਵਿੱਚ ਵੀ ਆਪਾਂ ਨੂੰ ਮਿਲਦਾ, ਇਹ ਅਵੇਲੇਬਲ ਹੈਗਾ ਆਪਣੇ ਕੋਲ।
ਹਾਂਜੀ। ਹਾਂਜੀ।
ਠੀਕ ਹੈ ਜੀ। ਬਾਕੀ ਰਹੀ ਗੱਲ ਇਹ ਟੂ ਵੀਲ ਤੇ ਫੋਰ ਵੀਲ ਦੇ ਵਿੱਚ ਵੀ ਮਿਲੂਗਾ ਜੀ।
ਠੀਕ ਹੈ ਜੀ।
ਮੈਂ ਤੁਹਾਨੂੰ ਇਹਦੇ ਫੀਚਰ ਆਪਣੇ ਕੋਲ ਫਿਲਹਾਲ ਜਿਹੜਾ ਖੜਾ ਹੈ ਟੂ ਵੀਲ ਖੜਾ, ਆਪਾਂ ਤੁਹਾਨੂੰ ਨਾਲ ਫੋਰ ਵੀਲ ਦੇ ਵੀ ਫੀਚਰ ਨੇ ਜਿਹੜੇ ਉਹ ਨਾਲ ਵੀ ਹੀ ਗਿਣਾਵਾਂਗੇ।
ਹਾਂਜੀ। ਹਾਂਜੀ।
ਜਿਹੜੇ ਇਹਦੇ ਵਿੱਚ ਵੀ ਜਿਹੜਾ ਕੰਪਨੀ ਕੰਨੀਓਂ ਫਿਟਡ ਆ ਬੰਪਰ ਆਉਂਦਾ ਜੀ, ਇਹਦਾ ਵੀ ਜਿਹੜਾ weight ਆਉਂਦਾ ਸੱਠ ਸੱਤਰ ਕਿਲੋ ਦੇ ਲਮਸਮ ਇਹਦਾ ਵੀ ਆਉਂਦਾ
ਹਾਂਜੀ। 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 ਹਾਂਜੀ।
ਹੈ। ਵੀ ਜਿਹੜਾ ਪੂਰਾ ਹੈਵੀ ਤੇ ਠੋਸ ਇਹਨੂੰ ਫਰੰਟ ਵੇਟ ਕੈਰੀਅਰ ਆਉਂਦਾ ਜੀ, ਜਿਹੜਾ ਪੂਰਾ ਠੋਸ ਆਉਂਦਾ, ਠੀਕ ਹੈ ਜੀ।
ਹਾਂਜੀ। ਹੂੰ।
ਤੇ ਦੂਸਰੀ ਬੈਟਰੀ ਹੈ ਜਿਹੜੀ ਇਹਦੀ ਅੱਗੇ ਰੱਖੀ ਹੋਈ ਹੈ।
ਹਾਂਜੀ ਹਾਂਜੀ।
ਇਹਦਾ ਅੱਗੇ ਰੱਖਣ ਦਾ ਕਈ ਕੀ ਹੁੰਦਾ, ਅੱਗੇ ਰੱਖਣ ਦਾ ਇਹਦਾ ਰੀਜ਼ਨ ਇਹ ਹੁੰਦਾ ਕਿ ਜਿਹੜਾ ਇਹ ਆ ਰੇਡੀਏਟਰ ਦਾ ਪੱਖਾ, ਉਹ ਠੰਡੀ ਹਵਾ ਖਿੱਚਦਾ, ਇਹਦੀ ਜਿਹੜੀ ਬੈਟਰੀ ਦੀ ਆ ਉਹ ਲਾਈਫ ਜ਼ਿਆਦਾ ਵੱਧ ਜਾਂਦੀ ਹੈ।
ਹਾਂਜੀ।
ਠੀਕ ਹੈ ਜੀ। ਤੇ ਬਾਕੀ ਆਪਾਂ ਜੀ ਗੱਲ ਕਰੀਏ ਰੇਡੀਏਟਰ ਦੀ, ਆਪਾਂ ਪਹਿਲਾਂ ਕੀ ਹੁੰਦਾ, ਜਾਲੀ ਹੈ, ਇੱਕ ਤਾਂ ਜਾਲੀ ਲੱਗੀ ਹੋਈ ਹੈ ਜੀ, ਤੂੜੀ ਵਾਲੀ ਮਸ਼ੀਨ ਤੇ ਚਲਾਉਂਦੇ ਆ, ਜਾਲੀ ਲੱਗੀ ਹੋਈ ਆ, ਜਿਹੜਾ ਮੇਨ ਪਣਾ ਰਹਿੰਦਾ, ਮੋਟਾ ਪਣਾ ਰਹਿੰਦਾ, ਉਹ ਇੱਥੇ ਰੁਕ ਜਾਂਦਾ।
ਹਾਂਜੀ। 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 ਹਾਂਜੀ।
ਜਿਹੜਾ ਬਹੁਤ ਹੀ ਜ਼ਿਆਦਾ ਬਰੀਕ ਰਹਿੰਦਾ, ਉਹ ਆਪਾਂ ਨੇ ਕੰਪਨੀ ਕੰਨੀਓ ਇਹ ਅਲੱਗ ਆ, ਤੁਹਾਨੂੰ ਕੋਈ ਉਹਦੇ ਵਿੱਚ ਕੱਪੜਾ ਮਾਰਨ ਦੀ ਜ਼ਰੂਰਤ ਨਹੀਂ ਪੈਂਦੀ, ਆ ਜਾਲੀ ਐਡ ਕਰਤੀ ਇਹਦੇ ਵਿੱਚ ਜੀ।
ਹਾਂਜੀ। ਹਾਂਜੀ। ਅੱਛਾ, ਇਹਨਾਂ ਨੇ ਜਾਲੀ ਅੱਡ ਲਾਤੀ ਕੰਪਨੀ ਨੇ। ਹਾਂਜੀ।
ਇਹਦੇ ਇਹਦਾ ਵੀ ਜਿਹੜਾ ਐਕਸਲ ਆ, ਫਰੰਟ ਐਕਸਲ ਆ, ਉਹ ਪੂਰਾ ਹੈਵੀ ਆਉਂਦਾ, ਮੰਨ ਕੇ ਚੱਲੋ ਕੋਈ ਉਹ ਨਹੀਂ ਹੈਗਾ।
ਹਾਂਜੀ ਹਾਂਜੀ। ਹਾਂਜੀ।
ਇਹਦੇ ਵਿੱਚ ਆਪਾਂ ਨੂੰ ਜਿਹੜਾ ਫੋਰ ਬਾਈ ਫੋਰ ਵੀ ਮਿਲਦਾ ਜੀ, ਠੀਕ ਹੈ ਜੀ।
ਹਾਂਜੀ।
ਇਹਦੇ 'ਚ ਆਪਾਂ ਨੂੰ ਜਿਹੜਾ ਫੋਰ ਬਾਈ ਫੋਰ ਮਿਲਦਾ, ਉਹਦਾ ਵੀ ਜਿਹੜਾ ਐਕਸਲ ਆ ਉਹ ਇੱਕ ਇਹੋ ਜਿਹਾ ਐਕਸਲ ਆਉਂਦਾ, ਮੰਨ ਕੇ ਚੱਲੋ ਫੋਰ ਵੀਲ ਇਹੋ ਜਿਹਾ ਲੱਗ ਕੇ ਆਉਂਦਾ ਜਿਹਦੇ 'ਚ ਕੀ ਪੂਰਾ ਸੀਲਡ ਰਹਿੰਦਾ, ਉਹਦੇ 'ਚ ਪਾਣੀ ਜਾਣ ਦੀ ਕਿਤੋਂ ਦੀ ਵੀ ਕੋਈ ਕਪੈਸਿਟੀ ਨਹੀਂ, ਜਿਹੜਾ ਫੋਰ ਵੀਲ ਡਰਾਈਵ।
ਜਿਹੜਾ ਫੋਰ
ਹਾਂਜੀ, ਕੱਦੂ ਕਰਦੇ ਜਦੋਂ ਆਪਾਂ, ਪਾਣੀ ਪੂਣੀ ਨਹੀਂ ਜਾਂਦਾ ਵਿੱਚ।
ਹਾਂ, ਜਦੋਂ ਕੱਦੂ ਕਰਦਾ ਉਹ 'ਚ ਕੋਈ ਸੀਲ ਲੀਕੇਜ ਲੀਕੇਜ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ, ਕਿਉਂ ਪਾਣੀ ਅੰਦਰ ਜਾਣਾ ਨਹੀਂ ਤਾਂ ਸੀਲ ਦੀ ਲੀਕੇਜ ਦੀ ਕੋਈ ਉਹ ਪ੍ਰੋਬਲਮ ਆਉਂਦੀ ਹੈ, ਠੀਕ ਹੈ।
ਹਾਂ, ਖਰਾਬ ਕੋਈ ਖਰਾਬੀ ਨਹੀਂ ਹੁੰਦੀ ਉਹਦੀ। ਹੂੰ।
ਉਸ ਤੋਂ ਬਾਅਦ ਆਪਾਂ ਰੇਡੀਏਟਰ ਦੀ ਗੱਲ ਕਰੀਏ।
ਹੂੰ।
ਰੇਡੀਏਟਰ ਜਿਹੜਾ ਇਹਨਾਂ ਨੂੰ ਹਾਈ ਕੁਆਲਿਟੀ ਦਾ ਰੇਡੀਏਟਰ ਦਿੱਤਾ ਹੋਇਆ, ਮੰਨ ਕੇ ਚਲੋ ਕਿੰਨੇ ਵੀ ਗਰਮੀ ਦੇ ਵਿੱਚ ਆਪਾਂ ਟਰੈਕਟਰ ਚਲਾਉਂਦੇ ਆ, ਸ਼ੋਅ ਲਾ ਕੇ ਵੀ ਚਲਾਉਂਦੇ ਆ, ਤਾਂ ਟਰੈਕਟਰ ਆ ਜਿਹੜਾ ਹੀਟ ਨਾ ਹੋਵੇ।
ਹਾਂਜੀ। ਹਾਂਜੀ।
ਮੇਨ ਇਹੀ ਪੁਆਇੰਟ ਆਉਂਦਾ ਕਿ ਜੇ ਰੇਡੀਏਟਰ ਮਾੜਾ ਲੱਗਿਆ ਹੋਇਆ ਤਾਂ ਟਰੈਕਟਰ ਹੀਟ ਹੋਣਾ ਸ਼ੁਰੂ ਕਰ ਦਿੰਦਾ।
ਹਾਂਜੀ। ਹਾਂਜੀ।
ਬਾਕੀ ਕੋਈ ਤੂੜੀ ਵਾਲੀ ਤੇ ਚਲਾਓ, ਕਿਸੇ ਚੀਜ਼ ਤੇ ਮਰਜ਼ੀ ਚਲਾਓ, ਟਰੈਕਟਰ ਕੋਈ ਜ਼ਿਆਦਾ ਉਹ ਨਹੀਂ ਕਰਦਾ ਹੈਗਾ।
ਹਾਂਜੀ। ਹਾਂਜੀ। ਹਾਂਜੀ।
ਬਾਕੀ ਕੰਪਨੀ ਦੇ ਜਿਹੜੀ ਸੇਫਟੀ ਦੇ ਪਰਪਜ਼ ਨਾਲ ਦੇਖਿਆ ਗਿਆ, ਇਹਦੀ ਸ਼ੋਅ ਦੇ ਨਾਲ ਲੱਗਦੇ ਪਲਾਸਟਿਕ ਦੀਆਂ ਜਾਲੀਆਂ ਦਿੱਤੀਆਂ ਹੋਈਆਂ ਕਿ ਹੱਥ ਆਪਾਂ ਕੱਪੜਾ ਮਾਰਦੇ ਆ ਜਾਂ ਹੱਥ ਮਾਰਦੇ ਆ, ਕੋਈ ਆਹਾਂ ਕੋਈ ਇਹੋ ਜਿਹੀ ਆਣਗਾ ਕੋਈ ਪ੍ਰੋਬਲਮ ਨਾ ਆਵੇ, ਹੱਥ ਵਗੈਰਾ ਹੋਣਾ ਹੋਵੇ।
ਹਾਂਜੀ। ਹਾਂ, ਕੋਈ ਕੱਪੜਾ ਕੁੱਪੜਾ ਖਿੱਚਿਆ ਨਾ ਜਾਵੇ ਵਿੱਚ। ਹਾਂਜੀ।
ਉਸ ਤੋਂ ਬਾਅਦ ਦੇ ਵਿੱਚ ਆਪਾਂ ਆ ਜਾਈਏ ਡੀਜ਼ਲ ਟੈਂਕ ਦੀ ਗੱਲ ਵੀਰੇ।
ਹਾਂਜੀ।
ਡੀਜ਼ਲ ਟੈਂਕ ਇਹਦਾ ਸੱਠ ਲੀਟਰ ਦਾ ਆਉਂਦਾ, ਠੀਕ ਹੈ ਜੀ।
ਹਾਂਜੀ। ਹੂੰ।
ਜਿਹੜਾ ਇਹਨੂੰ ਵੀ ਸਿੰਪਸਨ ਇੰਜਣ ਆਉਂਦਾ, ਇਹਦਾ ਜਿਹੜਾ ਨਾਂ ਹੈ ਕੰਪਨੀ ਦਾ ਨਾਂ ਰੱਖੇ ਜਾਂਦੇ ਨੇ, ਜਿਵੇਂ ਐਸ ਜੇ ਤਿੰਨ ਸੌ ਸਤਾਈ ਇੰਜਣ ਆਉਂਦਾ, ਠੀਕ ਹੈ ਜੀ।
ਹਾਂਜੀ। ਹਾਂਜੀ।
ਇਹ ਜਿਹੜਾ ਕਿ ਖੁਦ ਆਪਣੀ ਕੰਪਨੀ ਹੈ ਜਿਹੜੀ Massey tractor masseyferguson company ਹੈ, ਇਹ ਆਪਦਾ ਹੀ ਤਿਆਰ ਕਰਦੀ ਹੈ, ਠੀਕ ਹੈ ਜੀ।
ਹਾਂਜੀ।
ਉਸ ਤੋਂ ਬਾਅਦ ਆ ਜੀ ਆਪਾਂ
ਮਾਈਕਰੋ ਪੰਪ।
ਇਹ ਇਨਲਾਈਨ ਮਾਈਕੋ ਪੰਪ ਦੇ ਵਿੱਚ ਆਊਗਾ ਜੀ।
ਹਾਂਜੀ।
ਉਸ ਤੋਂ ਬਾਅਦ ਆਪਾਂ ਇੱਕ ਹੋਰ ਚੀਜ਼ ਤੁਹਾਨੂੰ ਨਵੀਂ ਦੱਸ ਰਹੇ ਹਾਂ ਜੀ। ਬਾਕੀ ਕੀ ਹੁੰਦਾ ਕਿ ਡੀਜ਼ਲ ਫਿਲਟਰ ਆਪਾਂ ਨੂੰ ਹਰੇਕ ਸਰਵਿਸ ਤੇ ਬਦਲਣੇ ਪੈਂਦੇ ਨੇ, ਠੀਕ ਹੈ ਜੀ।
ਹਾਂਜੀ।
ਇਹ ਇੱਕ ਸਰਵਿਸ ਤੁਸੀਂ ਛੱਡ ਕੇ ਬਦਲ ਸਕਦੇ ਹੋ।
ਹਾਂਜੀ।
ਇਹਦੇ ਵਿੱਚ ਜਿਹੜਾ ਡੀਜ਼ਲ ਪੰਪ ਫਿਲਟਰ ਦਿੱਤਾ ਹੋਇਆ, ਇਹ ਪ੍ਰਾਇਮਰੀ, ਸੈਕੰਡਰੀ ਤੇ ਵਾਟਰ ਸੈਪਰੇਟਰ, ਇਹ ਤਿੰਨਾਂ ਦਾ ਕੰਬੀਨੇਸ਼ਨ ਆ ਵੀਰੇ, ਠੀਕ ਹੈ।
ਹਾਂਜੀ। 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 ਹਾਂਜੀ।
ਤੇ ਉਸ ਤੋਂ ਬਾਅਦ ਦੇ ਵਿੱਚ ਆਪਣਾ ਆ ਗਿਆ ਜੋ ਪਾਵਰ ਸਟੀਅਰਿੰਗ।
ਹਾਂਜੀ।
ਇਹਦੇ ਪਾਵਰ ਸਟੀਅਰਿੰਗ ਦਾ ਤੇ ਡਿਸਟ੍ਰੀਬਿਊਟਰ ਦਾ ਜਿਹੜਾ ਤੇ ਪੰਪ ਆ, ਉਹ ਅਲੱਗ ਦਿੱਤਾ ਗਿਆ।
ਹਾਂਜੀ।
ਠੀਕ ਹੈ ਜੀ। ਉਸ ਤੋਂ ਬਾਅਦ ਆ ਜਾਈਏ, ਇਹ ਕਲੱਚ ਹੈ ਜਿਹੜਾ, ਇਹਨੂੰ ਡਿਊਲ ਕਲੱਚ ਆਉਂਦਾ।
ਹਾਂਜੀ।
ਡਿਊਲ, ਇੱਕ ਪੈਡਲ ਤੋਂ ਹੀ ਇਹ ਵਰਕ ਕਰਦਾ। ਆਪ ਦੱਬੋਗੇ ਤਾਂ ਟਰੈਕਟਰ ਵੀ ਰੁਕੂਗਾ ਤੇ ਤੁਹਾਡਾ ਪਿੱਛੇ ਚੱਲਦਾ ਐਪਲੀਮੈਂਟ ਤੇ।
ਹਾਂਜੀ। ਇਹ ਥ੍ਰੀ ਸਪੀਡ ਟਰੈਕਟਰ?
ਹਾਂਜੀ। ਉਸ ਤੋਂ ਬਾਅਦ ਦੇ ਵਿੱਚ ਆ ਜਾਈਏ ਆਪਾਂ ਗੇਅਰ ਦੀ ਜੀ।
ਹੂੰ।
ਗੇਅਰ ਦੇ ਵਿੱਚ ਜਿਹੜਾ ਹੈਗਾ ਥ੍ਰੀ ਸਪੀਡ ਗੇਅਰ ਆਉਂਦਾ ਵੀਰੇ ਇਹਨੂੰ।
ਹਾਂਜੀ।
ਠੀਕ ਹੈ ਜੀ, ਜਿਹੜਾ ਕਿ ਬਹੁਤ ਹੀ ਸਮੂਥਲੀ ਜਿਹੜੇ ਗੇਅਰ ਨੇ ਇਹਦੇ ਪੈਂਦੇ ਨੇ, ਕੋਈ ਨਿਕਲਣ ਦੀ ਜਾਂ ਗੇਅਰ ਫਸਣ ਦੀ ਕੋਈ ਦਿੱਕਤ ਨਹੀਂ ਇਹੋ ਜਿਹੀ ਆਉਂਦੀ। ਠੀਕ ਹੈ ਜੀ।
ਹਾਂਜੀ।
ਉਸ ਤੋਂ ਬਾਅਦ ਜਿਹੜੇ ਗੇਅਰ ਦੇ ਵਿੱਚ ਤੁਸੀਂ ਅੱਗੇ ਟਰੈਕਟਰ ਲੈ ਕੇ ਜਾ ਰਹੇ ਹੋ, ਇਹਨੂੰ ਸੁਪਰ ਸ਼ਟਲ ਗੇਅਰ ਦਿੱਤਾ ਗਿਆ।
ਹਾਂਜੀ।
ਠੀਕ ਹੈ ਜੀ, ਸੁਪਰ ਸ਼ਟਲ ਗੇਅਰ ਦਿੱਤਾ ਗਿਆ। ਜਿਹੜੇ ਅੱਗੇ ਗੇਅਰ 'ਚ ਅੱਗੇ ਲੈ ਕੇ ਜਾਂਦੇ ਹੋ, ਉਹੀ ਗੇਅਰ ਦੇ ਵਿੱਚ ਤੁਸੀਂ ਉਹੀ ਸਪੀਡ 'ਚ ਇਹਨੂੰ ਪਿੱਛੇ ਲੈ ਜਾ ਸਕਦੇ ਹੋ।
ਹਾਂਜੀ। ਹਾਂਜੀ।
ਠੀਕ ਹੈ ਜੀ। ਇੱਕ ਚੀਜ਼ ਹੋਰ ਮੈਂ ਤੁਹਾਨੂੰ ਦੱਸਦਾ, ਦੇਖੋ ਜੀ, ਬਹੁਤ ਕੰਪਨੀਆਂ ਨੇ ਜਿਹੜੀਆਂ ਲਾਉਂਦੀਆਂ ਨੇ, ਠੀਕ ਹੈ, ਸ਼ਟਲ ਗੇਅਰ ਲਾਉਂਦੀਆਂ ਨੇ, ਬਟ ਉਹ ਕੋਈ ਤਾਰ ਕੱਢ ਕੇ ਲਾਉਂਦਾ ਜਾਂ ਕੋਈ ਕੁਛ ਕਰਕੇ ਲਾਉਂਦਾ।
ਹੂੰ। ਹਾਂਜੀ। ਹਾਂਜੀ।
ਆਪਣੀ ਜਿਹੜੀ ਫਿਟਿੰਗ ਆ, ਬਿਲਕੁਲ ਆ ਤੁਸੀਂ ਦੇਖ ਸਕਦੇ ਹੋ, ਪੂਰੀ ਰੋਡ ਨਾਲ ਸ਼ਿਫਟਿੰਗ ਕਰੀ ਹੋਈ ਆ, ਪੂਰੀ ਗੇਅਰ ਦੇ ਨਾਲ ਅਟੈਚ ਹੈ ਜੀ, ਕੋਈ ਵਾਇਰ ਨਹੀਂ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਉਸ ਤੋਂ ਬਾਅਦ ਦੇ ਵਿੱਚ ਜਿਹੜਾ ਇਹਦੇ 'ਚ ਮੀਟਰ ਆਉਂਦਾ ਜੀ, ਉਹ ਡਿਜੀਟਲ ਮੀਟਰ ਆਉਂਦਾ।
ਹਾਂਜੀ।
ਠੀਕ ਹੈ, ਪੂਰਾ ਡਿਜੀਟਲ ਰਹੂ, ਤੁਹਾਨੂੰ ਹਰੇਕ ਚੀਜ਼ ਦੀ ਫਿਲਟਰ ਚੋਕ ਹੁੰਦਾ, ਏਅਰ ਫਿਲਟਰ ਚੋਕ ਹੁੰਦਾ, ਤੁਹਾਡਾ ਸਾਰਾ ਰਿਫਲੈਕਟ ਕਰੂ ਇਹਦੇ ਤੇ।
ਹਾਂਜੀ।
ਸਰਵਿਸ ਹੈ ਇਹਦੀ, ਸਰਵਿਸ ਵੀ ਜਿਹੜੀ ਹੈਗੀ ਆ, ਜੇ ਤੁਸੀਂ ਭੁੱਲ ਗਏ ਤਾਂ ਇਹਦੇ ਨਾ ਸਰਵਿਸ ਵੀ ਇਹਦੇ ਉੱਪਰ ਆਪਣਾ ਨਿਸ਼ਾਨ ਬਣ ਕੇ।
ਹਾਂਜੀ।
ਠੀਕ ਹੈ ਜੀ। ਉਸ ਤੋਂ ਬਾਅਦ ਆ ਜਾਈਏ ਲਿਫਟ ਤੇ ਜੀ।
ਹਾਂਜੀ।
ਅੱਜ ਦੇ ਟਾਈਮ ਦੇ ਵਿੱਚ ਆਪਣੇ ਕੋਲੇ ਦੋ ਹੀ ਚੀਜ਼ਾਂ ਦੇ ਉੱਪਰ ਟਰੈਕਟਰ ਦਾ ਵਰਕ ਜ਼ਿਆਦਾ ਰਹਿੰਦਾ।
ਹਾਂਜੀ।
ਪਹਿਲਾਂ ਤਾਂ ਆ ਜਾਈਏ ਆਪਾਂ ਪੀਟੀਓ।
ਹਾਂਜੀ।
ਪੀਟੀਓ ਇਹਦੇ ਵਿੱਚ ਚਾਰ ਪ੍ਰਕਾਰ ਦੀ ਆਉਂਦੀ ਹੈ ਭਾਜੀ।
ਹਾਂਜੀ।
ਠੀਕ ਹੈ ਜੀ, ਚਾਰ ਪ੍ਰਕਾਰ ਦੀ।
ਹਾਂਜੀ।
ਹੁਣ ਆਪਾਂ ਨੂੰ ਕੀ ਹੁੰਦਾ, ਆਪਾਂ ਕਿਸੇ ਦਾ ਇੱਕ ਤਾਂ ਪੰਜ ਸੌ ਚਾਲੀ ਆ ਗਏ ਜੀ, ਸਾਢੇ ਸੱਤ ਸੌ ਤੇ ਇੱਕ ਹਜ਼ਾਰ ਤੇ ਰਿਵਰਸ।
ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ। ਹੁਣ ਆਪਾਂ ਗੱਲ ਕਰੀਏ ਜੀ ਉਸ ਤੋਂ ਬਾਅਦ ਇਹਦੀ ਪੀਟੀਓ ਦੀ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਇਹਦੇ ਵਿੱਚ ਆਪਾਂ ਨੂੰ ਕੋਈ ਚੱਕਰ ਮੈਚ ਕਰਨ ਦੀ ਜ਼ਰੂਰਤ ਨਹੀਂ ਹੈਗੀ। ਜਿਹੜੇ ਚੱਕਰ ਦੇ ਵਿੱਚ ਇਹਦੇ ਫਿਰ ਸਾਰੇ ਗੇਅਰਾਂ ਦੇ ਵਿੱਚ ਹਾਈ, ਲੋ, ਮੀਡੀਅਮ ਤੇ ਇਹਦੇ ਸਾਰੇ ਗੇਅਰਾਂ ਦੇ ਵਿੱਚ ਇੱਕ, ਦੋ, ਤਿੰਨ, ਚਾਰ ਦੇ ਵਿੱਚ ਹੀ ਆਪਾਂ ਨੂੰ ਜਿਹੜੇ ਪੀਟੀਓ ਦੇ ਨੇ ਸਾਰਿਆਂ ਦੇ ਵਿੱਚ ਸਪੀਡਾਂ ਮਿਲਣਗੀਆਂ।
ਹਾਂਜੀ। ਹਾਂਜੀ।
ਠੀਕ ਹੈ ਜੀ।
ਹਾਂਜੀ।
ਉਸ ਤੋਂ ਬਾਅਦ ਆ ਜਾਈਏ ਆਪਾਂ, ਇਹਦੇ ਵਿੱਚ ਸਭ ਤੋਂ ਵੱਡਾ ਫੀਚਰ ਜਿਹੜਾ ਹੁੰਦਾ, ਇਹ ਰਿਮੋਟ ਨਾਲ ਹੀ ਟਰੈਕਟਰ ਜੇ ਤੁਸੀਂ ਔਨ ਜਿਹੜਾ ਇਹ ਹੈ ਨਾ ਰਿਮੋਟ ਆ, ਇਹ ਰਿਮੋਟ ਦੇ ਨਾਲ ਹੀ ਇਹਨੂੰ ਔਨ ਆਫ ਕਰ ਸਕਦੇ ਹੋ।
ਹਾਂਜੀ। ਹਾਂਜੀ।
ਤੁਸੀਂ ਕਿਤੇ ਵੀ ਖੜੇ ਹੋ, ਟਰੈਕਟਰ ਖੜਾ, ਤੁਹਾਡਾ ਜਿੰਨਾ ਚਿਰ ਤੁਹਾਡੇ ਰਿਮੋਟ ਨਾਲ ਔਨ ਨਹੀਂ ਹੋਊਗਾ ਤਾਂ ਟਰੈਕਟਰ ਨੂੰ ਕੋਈ ਸਟਾਰਟ ਨਹੀਂ, ਮਤਲਬ ਚੋਰੀ ਹੋਣ ਦਾ ਖਤਰਾ ਕੋਈ ਨਹੀਂ ਹੈਗਾ।
ਠੀਕ ਹੈ। ਹਾਂਜੀ। ਹੂੰ।
ਕੰਪਨੀ ਜਿਹੜੀ ਹੈਗੀ ਆ ਇਹ ਫੀਚਰ ਇਸ ਕਰਕੇ ਦੇ ਰਹੀ ਹੈ ਇਸ ਦੇ ਵਿੱਚ।
ਹਾਂਜੀ।
ਉਸ ਤੋਂ ਬਾਅਦ ਜਿਹੜਾ ਫੋਰ ਵੀਲ ਡਰਾਈਵ ਆ, ਜੇ ਆਪਾਂ ਫੋਰ ਵੀਲ ਡਰਾਈਵ ਦੀ ਗੱਲ ਕਰੀਏ, ਜਿਹੜਾ ਫੋਰ ਵੀਲ ਡਰਾਈਵ ਕੀ ਹੁੰਦਾ, ਇੱਕ ਰਾਡ ਨਾਲ ਜੇ ਪਿਛਲੇ ਟਾਇਰ ਰੁਕ ਗਏ, ਠੀਕ ਹੈ ਜੀ, ਤਾਂ ਮੂਹਰਲਾ ਫੋਰ ਵੀਲ ਵੀ ਰੁਕ ਜਾਂਦਾ।
ਹਾਂਜੀ। ਹਾਂਜੀ। ਹਾਂਜੀ।
ਪਰ ਇਸ ਕੰਪਨੀ ਦੇ ਵਿੱਚ ਕੀ ਹੈ ਜੀ, ਇਸ ਮਾਡਲ ਦੇ ਵਿੱਚ ਕੀ ਹੈ, ਇਹਦਾ ਮੂਹਰਲੇ ਚੱਕੇ ਨੇ ਜਿਹੜੇ ਉਹ ਅਲੱਗ ਕੰਮ ਕਰਦੇ ਨੇ ਫੋਰ ਬਾਈ ਫੋਰ ਦੇ ਜਿਹੜੇ ਹੈਗੇ ਨੇ।
ਹਾਂਜੀ। ਹਾਂਜੀ।
ਠੀਕ ਆ, ਜਿਹੜਾ ਫੋਰ ਬਾਈ ਫੋਰ ਮਾਡਲ ਆਉਂਦਾ ਉਹਦੇ ਅਲੱਗ ਚੱਕੇ ਕੰਮ ਕਰਦੇ ਨੇ, ਕਿਉਂਕਿ ਜੇ ਆਹ ਟਾਇਰ ਫਸਦੇ ਨੇ ਤਾਂ ਮੂਹਰਲੇ ਟਾਇਰ ਨੇ ਜਿਹੜੇ ਉਹਨੂੰ ਖਿੱਚ ਕੇ ਬਾਹਰ ਲੈ ਜਾ ਸਕਦੇ।
ਹਾਂਜੀ। ਹਾਂਜੀ।
ਉਸ ਤੋਂ ਬਾਅਦ ਉਸ ਤੋਂ ਬਾਅਦ ਕੰਪਨੀ ਫਿਟਡ ਹੀ ਇਹਨੂੰ ਵੇਟ ਆਉਂਦੇ ਨੇ।
ਠੀਕ ਹੈ ਜੀ।
ਪੂਰਾ ਪਲੈਨਟਰੀ ਡਰਾਈਵ ਹਿੱਸਾ ਆਉਂਦਾ।
ਹਾਂਜੀ।
ਪਲੈਨਟਰੀ ਡਰਾਈਵ ਦਾ ਜਿਹੜਾ ਤੁਹਾਡਾ ਬੈਨੀਫਿਟ ਹੈ ਕੀ ਹੁੰਦਾ, ਜਦੋਂ ਨਾ ਆਪਾਂ ਕਿਤੇ ਟਰਾਲਾ ਫਸ ਜਾਂਦਾ ਜਾਂ ਕੁਛ ਇਹੋ ਜਿਹੀ ਦਿੱਕਤ ਆ ਗਈ, ਟਾਇਰ ਫਸ ਗਏ ਹਨਾ, ਤੇ ਆਪਾਂ ਝੂਟੇ ਮਾਰਦੇ ਆ, ਜਿਹੜਾ ਇਹਦਾ ਝੂਟਾ ਹੰਡਰਡ ਪਰਸੈਂਟ ਜਾ ਕੇ ਕਰਾਊਨ ਪਿਨੀਅਨ ਤੇ ਪੈਂਦਾ।
ਹਾਂਜੀ।
ਇਹਦੇ ਵਿੱਚ ਕੀ ਆ, ਪਲੈਨਟਰੀ ਡਰਾਈਵ ਜਿਹੜੇ ਤਿੰਨ ਗੇਅਰ ਲੱਗੇ ਹੋਏ ਨੇ, ਤਿੰਨ ਗੇਅਰਾਂ ਦੇ ਉੱਪਰ ਸੌ ਪਰਸੈਂਟ ਜਿਹੜਾ ਝਟਕਾ ਉਹ ਤਿੰਨਾਂ ਤੇ ਡਿਵਾਈਡ ਹੋ ਜਾਣਾ।
ਹਾਂਜੀ।
ਠੀਕ ਹੈ ਜੀ, ਤਾਂ ਅੰਦਰ ਤੇਤੀ ਪਰਸੈਂਟ ਹੀ ਜਿਹੜਾ ਹੈਗਾ ਉਹ ਝਟਕਾ ਜਾਣਾ।
ਹਾਂਜੀ।
ਉਸ ਤੋਂ ਬਾਅਦ ਆ ਗਈ ਹੈ ਜੀ ਡਬਲ ਡਿਸਟ੍ਰੀਬਿਊਟਰ।
ਹਾਂਜੀ।
ਜਿਹੜਾ ਕੰਪਨੀ ਫਿਟਡ ਇਹਨੂੰ ਡਬਲ ਡਿਸਟ੍ਰੀਬਿਊਟਰ ਆਉਂਦਾ ਵੀਰੇ।
ਹਾਂਜੀ।
ਠੀਕ ਹੈ ਜੀ, ਇਹਦਾ ਜਿਹੜਾ ਪੰਪ ਆ ਉਹ ਆਪਾਂ ਨੇ ਤੁਹਾਨੂੰ ਦਿਖਾਇਆ ਵੀ ਅੱਗੇ ਲੱਗੇ ਕੇ ਆਉਂਦਾ, ਕੋਈ ਇਹਦੇ ਦੂਸਰੇ ਪੰਪ ਨਾਲ ਸਪਲਾਈ ਦਾ ਕੋਈ ਉਹ ਨਹੀਂ ਹੈਗਾ।
ਹਾਂਜੀ। ਹਾਂਜੀ।
ਤੇ ਪੀਟੀਓ ਇਹਦੇ ਵਿੱਚ ਪੀਟੀਓ ਆ ਜਿਹੜੀ ਵੀਰੇ, ਇਹਦੇ ਵਿੱਚ ਦੋ ਸਪਲਾਈਨਾਂ, ਦੋ ਜਿਹੜੀਆਂ ਆਪਾਂ ਪੀਟੀਓ ਦੇ ਪਿੰਨਾਂ ਚਲਾ ਸਕਦੇ ਹਾਂ। ਇੱਕ ਗੁੱਲਾ ਦਾ ਥੱਲੇ ਲੱਗ ਕੇ ਆਉਂਦਾ।
ਹਾਂਜੀ। ਹਾਂਜੀ।
ਬਾਈ ਜੀ, ਜੇ ਦੂਸਰਾ ਆਪਾਂ ਨੇ ਹੋਰ ਦੀ ਜ਼ਰੂਰਤ ਹੈਗੀ ਆ ਤਾਂ ਆਪਾਂ ਨੇ ਆਪਸ਼ਨ ਦਿੱਤੀ ਹੋਈ ਆ, ਤੁਸੀਂ ਇਹਦੇ ਵਿੱਚ ਪਾ ਕੇ ਚਲਾ ਸਕਦੇ ਹੋ।
ਹਾਂਜੀ। ਹਾਂਜੀ।
ਠੀਕ ਹੈ ਜੀ, ਜਿਹੜੇ ਇੰਜਨ ਦੇ ਚੱਕਰ ਨੇ ਉਹ ਆਪਾਂ ਪਿੱਛੇ ਲੈ ਸਕਦੇ ਹਾਂ।
ਹਾਂਜੀ।
ਤੇ ਦੂਸਰੇ ਆਪਾਂ ਪਲੈਨਟਰੀ ਦੀ ਗੱਲ ਕਰੀਏ, ਪਲੈਨਟਰੀ ਤੇ ਪਾਵਰ ਬ੍ਰੇਕ ਆ।
ਹਾਂਜੀ।
ਠੀਕ ਹੈ ਜੀ, ਉਹ ਸਾਰਾ ਇਹਦੇ ਵਿੱਚ ਆਉਂਦਾ ਜੀ ਇੱਥੇ।
ਹਾਂਜੀ।
ਪਲੈਨਟਰੀ ਵੀ ਹੈ ਤੇ ਪਾਵਰ ਬ੍ਰੇਕ। ਠੀਕ ਹੈ ਜੀ, ਜਿਹੜਾ ਇਹਦਾ ਹਾਈਡ੍ਰੋਲਿਕ ਆ, ਇਹਦੀ ਸੈਂਸਿੰਗ ਸਭ ਤੋਂ ਬੈਸਟ ਰਹਿੰਦੀ ਹੈ।
ਹਾਂਜੀ।
ਜਿਹੜੀ ਮੈਸੀ ਦੀ ਆ, ਤੁਸੀਂ ਕੁਛ ਵੀ ਕਰਦੇ ਆ, ਆਪਾਂ ਪਲਾਉ ਚਲਾਣੇ ਆ, ਠੀਕ ਹੈ ਜੀ, ਪਲਾਉ ਚਲਾਉਣੇ ਨੇ ਜਾਂ ਕੁਛ ਵੀ ਉਹ ਚਲਾਉਣੇ ਆ, ਤਾਂ ਮੈਸੀ ਸਭ ਤੋਂ ਬੈਸਟ ਚੱਲਦਾ।
ਹਾਂਜੀ। ਹਾਂਜੀ। ਹਾਂਜੀ।
ਉਹਦਾ ਕਾਰਨ ਪਤਾ ਕੀ ਹੈ ਜੀ?
ਹਾਂਜੀ।
ਸੈਂਸਿੰਗ ਸਭ ਤੋਂ ਵੱਧ ਰਹਿੰਦੀ ਆ ਟਰੈਕਟਰ ਦੀ।
ਹਾਂਜੀ।
ਸੈਂਸਿੰਗ ਕਿਉਂ ਵੱਧ ਰਹਿੰਦੀ ਆ? ਇਹਦਾ ਜਿਹੜਾ ਹਾਈਡ੍ਰੋਲਿਕ ਪੰਪ ਆ ਸੀਟ ਦੇ ਥੱਲੇ ਆਉਂਦਾ।
ਹਾਂਜੀ। ਹਾਂਜੀ।
ਕਿਉਂ ਇੱਕ ਝਟਕਾ ਆਪਾਂ ਨੇ ਇੱਥੋਂ ਝਟਕਾ ਲਿਆ ਤਾਂ ਮੂਹਰੇ ਇੰਜਣ ਦਿੱਕ ਜਾਣਾ।
ਹਾਂਜੀ।
ਠੀਕ ਹੈ, ਕਿੱਥੋਂ ਇੱਥੋਂ ਹੀ ਝਟਕਾ ਉਹਨੇ ਥੱਲੋਂ ਨਾਲ ਦੀ ਨਾਲ ਸੈਂਸ ਕਰ ਲੈਣਾ।
ਹਾਂਜੀ।
ਠੀਕ ਹੈ ਜੀ, ਬਾਕੀ ਜਿਹੜੀ ਕੰਪਨੀ ਕੰਨੀਓ ਇਹ ਨਾ, ਇਹਦੇ ਵਿੱਚ ਕੀ ਆ, ਗੇਅਰ ਟਾਈਪ ਪੰਪ ਨਹੀਂ ਆਉਂਦਾ। ਹਾਈਡ੍ਰੋਲਿਕ ਪੰਪ ਆ ਜਿਹੜਾ, ਗੇਅਰ ਟਾਈਪ ਨਹੀਂ ਆਉਂਦਾ।
ਹਾਂਜੀ।
ਉਹ ਆਉਂਦਾ ਪਿਸਟਨ ਟਾਈਪ, ਇਹਦੇ ਵਿੱਚ ਚਾਰ ਪਿਸਟਨ ਚੱਲਦੇ ਨੇ।
ਹਾਂਜੀ।
ਉਹ ਪਿਸਟਨ ਟਾਈਪ ਆ ਜਿਹੜਾ ਉਹਦਾ ਪੰਪ ਇਹਦੇ ਵਿੱਚ ਆਉਂਦਾ ਹਾਈਡ੍ਰੋਲਿਕ।
ਠੀਕ ਹੈ ਜੀ।
ਕੋਈ ਵੀ ਮੈਸੀ ਪੁਰਾਣੇ ਤੋਂ ਪੁਰਾਣਾ ਹੋਵੇ, ਚਾਹੇ ਨਵਾਂ ਹੋਵੇ। ਤੁਸੀਂ ਇੱਕ ਚੀਜ਼ ਹੋਰ ਆ, ਇਹਦੇ ਵਿੱਚ ਫੀਚਰ ਇਹ ਰਹਿੰਦਾ, ਤੁਹਾਡਾ ਟਰੈਕਟਰ ਕਿਤੇ ਫਸ ਗਿਆ, ਬੰਦ ਹੋ ਗਿਆ, ਕਲਟੀਵੇਟਰ ਪਾਇਆ ਹੋਇਆ ਜਾਂ ਰੂਟਾਵੇਟਰ ਪਿੱਛੇ ਪਾਇਆ ਹੋਇਆ, ਠੀਕ ਹੈ, ਇਹਦੇ ਪੀਟੀਓ ਨਾਲ ਇਹਦਾ ਗੇਅਰ ਦੇ ਉਹ ਕਰਕੇ ਕਲੱਚ ਦੱਬ ਕੇ ਲੀਵਰ ਉੱਪਰ ਚੱਕ ਕੇ ਜਦੋਂ ਪੀਟੀਓ ਨੂੰ ਹਿਲਾਉਂਦੇ ਰਹੋਗੇ ਨਾ, ਤੇ ਇਹ ਲਿਫਟ ਆਪਦੇ ਆਪ ਉੱਪਰ ਆਉਂਦੀ ਜਾਊ।
ਹਾਂਜੀ। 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 ਹਾਂਜੀ।
ਚਾਹੇ ਟਰੈਕਟਰ ਤੁਹਾਡਾ ਬੰਦ ਹੈ, ਪੀਟੀਓ ਨੂੰ ਹਲਕਾ ਹਲਕਾ ਘੁਮਾਉਣਾ ਪੈਣਾ।
ਹੂੰ। ਹਾਂਜੀ।
ਇਹਦੇ ਵਿੱਚ ਇਹ ਫੀਚਰ ਤੁਹਾਨੂੰ ਕਿਸੇ ਵੀ ਕੰਪਨੀ ਦੇ ਟਰੈਕਟਰ ਦੇ ਵਿੱਚ ਨਹੀਂ ਮਿਲਣਾ ਜਿਹੜਾ ਜੋ ਕਿ ਇਹਦੇ ਵਿੱਚ।
ਹਾਂਜੀ ਹਾਂਜੀ। ਆ ਦੋ ਸੌ ਇਕਤਾਲੀ ਅੱਗੇ ਨਾ।
ਹਾਂਜੀ, ਆਪਣੇ ਕੋਲ ਦੋ ਸੌ ਇਕਤਾਲੀ ਮਾਡਲ ਆ ਜੀ। ਦੋ ਸੌ ਇਕਤਾਲੀ ਮਾਡਲ ਵੀ ਜਿਹੜਾ ਹੈਗਾ ਵੀਰ ਆਪਣਾ,
ਇਹ ਟਰੈਕਟਰ ਵੀ ਬਹੁਤ ਜ਼ਿਆਦਾ ਵਿਕਿਆ ਬਾਈ।
ਇਹ ਬਹੁਤ ਜ਼ਿਆਦਾ ਇੱਕ ਮੰਨ ਕੇ ਚੱਲੋ ਕੰਪਨੀ ਦਾ ਬਹੁਤ ਤਕੜਾ ਜਿਹੜਾ ਬ੍ਰਾਂਡ ਹੈ, ਉਹ ਦੋ ਸੌ ਇਕਤਾਲੀ ਹੈ।
ਹਾਂਜੀ। ਹਾਂਜੀ।
ਠੀਕ ਹੈ ਜੀ। ਦੋ ਸੌ ਇਕਤਾਲੀ ਕੀ ਹੈ, ਇਹਦਾ ਵਿਕਣ ਦਾ ਰੀਜ਼ਨ ਕੀ ਹੈ?
ਹਾਂਜੀ।
ਇਹਨੂੰ ਛੋਟਾ ਕਿਸਾਨ ਵੀ ਖਰੀਦਦਾ ਤੇ ਇਹ ਵੀ ਸਭ ਤੋਂ ਬਹੁਤ ਜ਼ਿਆਦਾ ਬਣੀ ਹੋਈ ਹੈ।
ਹਾਂਜੀ।
ਇਹਨੂੰ ਵੀ ਜਿਹੜਾ ਕੰਪਨੀ ਫਿਟਡ ਹੀ ਬੰਪਰ ਆਉਂਦਾ।
ਹੂੰ। ਹਾਂਜੀ।
ਦੋ ਸੌ ਇਕਤਾਲੀ ਦੇ ਵਿੱਚ ਪਾਵਰ ਸਟੀਅਰਿੰਗ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਬਾਕੀ ਇਹਦੇ ਵਿੱਚ ਐਡਜਸਟੇਬਲ ਹਿੱਸਾ, ਬਾਕੀ ਇਹ ਐਡਜਸਟੇਬਲ ਹਿੱਸਾ ਇਸ ਕਰਕੇ ਦਿੱਤਾ ਜਾਂਦਾ ਭਾਜੀ, ਆਪਣੇ ਤਕਰੀਬਨ ਜਿਹੜਾ ਇਸ ਏਰੀਏ ਦੇ ਵਿੱਚ, ਕਈ ਏਰੀਏ ਦੇ ਵਿੱਚ ਜਾਂ ਆਲੂ ਦੀ ਲੋਕ ਖੇਤੀ ਕਰਦੇ ਨੇ, ਠੀਕ ਆ, ਆਲੂ ਇਹ ਜਿਹੜਾ ਬੈੱਡ ਬਣਿਆ ਹੁੰਦਾ ਵੀਰੇ, ਉਹਦੇ ਵਿੱਚ ਆਪਾਂ ਨੂੰ ਹਿੱਸਾ ਜਿਹੜਾ ਹੈਗਾ ਉਹ ਐਡਜਸਟ ਕਰਨਾ ਪੈਂਦਾ।
ਹਾਂਜੀ। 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 ਹਾਂਜੀ।
ਠੀਕ ਹੈ। ਇਹ ਟੂ ਵੀਲ ਤੇ ਫੋਰ ਵੀਲ ਦੇ ਵਿੱਚ ਦੋਨਾਂ 'ਚ ਵੀ ਆਪਣੇ ਕੋਲੇ ਅਵੇਲੇਬਲ ਹੈ।
ਹਾਂਜੀ।
ਠੀਕ ਹੈ ਜੀ। ਤੇ ਇਹਦੇ ਉੱਪਰ ਸਿੰਗਲ ਐਕਟਿੰਗ ਜਿਹੜਾ ਪਾਵਰ ਸਟੀਅਰਿੰਗ ਆ, ਜਿਹੜਾ ਸਿੰਗਲ ਐਕਟਿੰਗ ਲੱਗਿਆ ਹੁੰਦਾ।
ਹਾਂਜੀ।
ਉਸ ਤੋਂ ਬਾਅਦ ਇਸ ਦੇ ਇੰਜਣ ਦੀ ਗੱਲ ਕਰੀਏ, ਤੇ ਇਸ ਦੇ ਇੰਜਣ ਦੀ ਗੱਲ ਕਰੀਏ, ਇਹ ਅੱਜ ਦਾ ਅੱਜ ਤੱਕ ਦਾ ਟੌਪ ਦਾ ਇੱਕ ਐਕਟਿੰਗ ਆਪਣਾ ਉਧਰ ਲੱਗਿਆ ਹੋਇਆ ਜੀ, ਇੱਕ ਡਬਲ ਐਕਟਿੰਗ ਆਪਣਾ ਇੱਧਰ ਲੱਗਿਆ ਹੋਇਆ। ਪਾਵਰ ਸਟੀਅਰਿੰਗ ਆ ਜਿਹੜਾ, ਉਹ ਡਬਲ ਪੰਪ ਨਾਲ ਕੰਮ ਕਰਦਾ।
ਹਾਂਜੀ। ਹਾਂਜੀ।
ਠੀਕ ਹੈ ਜੀ। ਹਿੱਸਾ ਆਪਣਾ ਐਡਜਸਟੇਬਲ ਹੋ ਗਿਆ ਜੀ।
ਹਾਂਜੀ।
ਤੇ ਉਸ ਤੋਂ ਬਾਅਦ ਇੰਜਣ ਇੰਜਣ ਦਾ ਜਿਹੜੀ ਇਹਦੀ ਵੀ ਡੀਜ਼ਲ ਦੀ ਖਪਤ ਆ, ਉਹ ਬਹੁਤ ਘੱਟ ਆ, ਇਨਲਾਈਨ ਪੰਪ ਦੇ ਵਿੱਚ ਆਉਂਦਾ ਜੀ।
ਹਾਂਜੀ। ਹਾਂਜੀ। ਹਾਂਜੀ।
ਠੀਕ ਹੈ ਜੀ। ਬਾਕੀ ਇਹਦਾ ਜਿਹੜੀ ਸ਼ੋਅ ਆ, ਉਹ ਇੱਕ ਮਤਲਬ ਟੌਪ ਦੀ ਜਾਂ ਉਹ ਆ, ਟੌਪ ਦੀ ਸ਼ੋਅ ਦੇ ਵਿੱਚ ਆਉਂਦੀ ਹੈ ਹੈਗੀ ਆ ਕਿ ਇੱਕ ਕਸਟਮਰ ਨੂੰ ਜਿਹੜਾ ਕਹਿ ਸਕਦੇ ਆ ਖਿੱਚ ਪਾਉਂਦੀ ਆ।
ਹਾਂਜੀ। ਬਹੁਤ ਸੋਹਣਾ ਟਰੈਕਟਰ ਆ।
ਬਾਕੀ ਛੋਟਾ ਟਰੈਕਟਰ ਆ ਨਾ, ਛੋਟੇ ਦੇ ਵਿੱਚ ਆਉਂਦਾ ਨਾ ਇਹ ਬਿਲਕੁਲ ਇਹ ਤੂੜੀ ਵਾਲੀ ਮਸ਼ੀਨ ਬੜੇ ਆਰਾਮ ਨਾਲ ਚਲਾਈ ਜਾਂਦਾ।
ਹੂੰ। ਹੂੰ।
ਤੇਰਾਂ ਹਾਲਾ, ਅੱਠ ਫੁੱਟਾ ਰੂਟਾਵੀਟਰ ਦੇ ਕਰੀਏ ਇਸ ਟਰੈਕਟਰ ਦੀ ਕਪੈਸਿਟੀ ਹੈਗੀ ਹੈ।
ਹੂੰ। ਰੂਟਾਵੀਟਰ, ਹਾਂ। ਹੂੰ।
ਠੀਕ ਹੈ ਜੀ। ਬਾਕੀ ਕੰਪਨੀ ਤਾਂ ਜਿਹੜੀ ਕਹਿੰਦੀ ਆ, ਉਹ ਰਿਕਮੈਂਡ ਕਰਦੀ ਹੈ ਸੱਤ ਨੂੰ ਹੀ, ਪਰ ਇਹ ਅੱਠ ਤੱਕ ਵਧੀਆ ਆਰਾਮ ਨਾਲ ਚਲਾਈ ਜਾਂਦਾ।
ਹਾਂ ਹਾਂ ਹਾਂ। ਹਾਂ ਹਾਂ।
ਇਹ ਆਪਣਾ ਜਿਹੜਾ ਕਲੱਚ ਆਉਂਦਾ ਜੀ ਇਹਦੇ ਵਿੱਚ, ਇਹਦੇ ਵਿੱਚ ਡਬਲ ਕਲੱਚ ਆਉਂਦਾ ਜੀ, ਡਿਊਲ ਕਲੱਚ ਆਉਂਦਾ।
ਹਾਂਜੀ। ਠੀਕ ਹੈ, ਡਬਲ ਕਲੱਚ ਆ ਇਹ। ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਉਸ ਤੋਂ ਬਾਅਦ ਇਹਦੀ ਹਾਈਡ੍ਰੋਲਿਕ ਆ ਜਿਹੜੀ, ਉਹ ਵੀ ਮੈਸੀ ਦੀ ਹੀ ਬਣੀ ਹੋਈ ਆ, ਆਪਦੇ ਮੈਸੀ ਆਪਣਾ ਹੀ ਤਿਆਰ ਕਰਦੀ ਆ।
ਹਾਂਜੀ ਹਾਂਜੀ
ਹਾਈਡ੍ਰੋਲਿਕ ਆ ਜਿਹੜੇ ਸਾਡੇ ਤਕਰੀਬਨ ਹਰੇਕ ਸੈਂਸਿੰਗ, ਇਹਦਾ ਵੀ ਹਾਈਡ੍ਰੋਲਿਕ ਪੰਪ ਆ ਜਿਹੜਾ ਉਹ ਵੀ ਨੀਚੇ ਹੀ ਆ।
ਹਾਂਜੀ, ਇਹ ਤੇਰਾਂ ਦੇ ਟਾਇਰਾਂ 'ਚ ਆਉਂਦਾ ਨਾ?
ਹਾਂਜੀ ਹਾਂ। ਬਾਕੀ ਇਹਦਾ ਜਿਹੜਾ ਗੇਅਰ ਆ, ਇਹ ਸਾਈਡ ਸ਼ਿਫਟ ਦੇ ਕੇ ਵਿੱਚ ਆਪਾਂ ਨੂੰ ਮਿਲ ਜਾਣਾ।
ਹੂੰ ਹਾਂਜੀ।
ਜਿਹੜੇ ਗੇਅਰ ਆ ਉਹ ਸਾਈਡ ਸ਼ਿਫਟ ਰਹਿੰਦਾ ਇਹਦਾ, ਹਾਈ ਲੋ ਉਹਦੇ ਵਿੱਚ ਆਉਂਦਾ ਤੇ ਹਾਈ ਲੋ ਦੇ ਵਿੱਚ ਹੀ ਆਉਂਦਾ, ਮਤਲਬ ਟੂ ਸਪੀਡ ਦੇ ਵਿੱਚ ਹੀ ਰਹਿੰਦਾ।
ਹਾਂਜੀ। ਹੂੰ ਹਾਂਜੀ।
ਇੱਕ ਸਾਈਡ ਦੇ ਉੱਪਰ ਹੀ ਆਪਣੇ ਦੋ ਹੀ ਗੇਅਰ ਦਿੱਤੇ ਜਾਂਦੇ ਨੇ, ਠੀਕ ਹੈ ਜੀ।
ਹਾਂਜੀ, ਇੱਕੋ ਸਾਈਡ ਤੇ ਦੋਨੇ। ਹਾਂ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂ। ਬਾਕੀ ਵੇਟ ਆ ਕੰਪਨੀ ਕੰਨੀਓ, ਇਸ ਨੂੰ ਵੀ ਜਿਹੜੇ ਵੇਟ ਨੇ ਕੰਪਨੀ ਕੰਨੀਓ ਫਿਟਡ ਆਉਂਦੇ ਨੇ ਜੀ ਪੈਂਤੀ ਪੈਂਤੀ ਕਿਲੋ ਦੇ, ਠੀਕ ਹੈ ਜੀ।
ਹਾਂਜੀ। ਹਾਂਜੀ।
ਤੇ ਪਹਿਲਾਂ ਇਹਦੇ ਵਿੱਚ ਕੀ ਹੁੰਦਾ ਸੀ ਕਿ ਜਿਹੜਾ ਹੁਣ ਅੱਜ ਦੇ ਟਾਈਮ ਦੇ ਵਿੱਚ ਸੁਧਾਰ ਕਰਿਆ, ਪਹਿਲਾਂ ਨਾ ਇੱਥੋਂ ਇਹ ਗੋਲ ਟਾਈਪ ਦੇ ਵਿੱਚ ਆਉਂਦਾ ਹੁੰਦਾ ਸੀ, ਜਿਹੜਾ ਹਿੱਸਾ ਸੀਗਾ ਇਹਦਾ ਗੋਲ ਟਾਈਪ ਦੇ ਵਿੱਚ, ਹੁਣ ਇਹਨੂੰ ਬਿਲਕੁਲ ਫਲੈਟ ਕਰਕੇ ਬਿਲਕੁਲ ਫਲੈਟ ਕੀਤਾ ਗਿਆ।
ਹਾਂਜੀ। ਹੂੰ ਹੂੰ
ਇਹਦੇ ਵਿੱਚ ਜਿਹੜਾ ਨਵਾਂ ਚੇਂਜਿੰਗ ਕੀਤਾ ਗਿਆ ਜੀ, ਠੀਕ ਹੈ ਜੀ।
ਹੂੰ ਹਾਂਜੀ।
ਦੋ ਸੌ ਪਚਾਨਵੇਂ ਗ੍ਰੇਡ ਸਮਾਰਟ ਸ਼ੋ ਦੇ ਵਿੱਚ ਆਉਂਦਾ, ਜੋ ਸੇਮ ਆਪਣੇ ਕੋਲ ਦੋ ਸੌ ਚੁਰੰਜਾ ਦੇ ਵਿੱਚ ਵੀ ਇਹ ਸਮਾਰਟ ਸ਼ੋ ਦੇ ਵਿੱਚ ਹੀ ਗੱਲੀ ਦੇ ਵਿੱਚ ਅਵੇਲੇਬਲ ਆ।
ਹਾਂਜੀ। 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 ਹਾਂਜੀ।
ਇਹਦੇ ਵਿੱਚ ਜਿਹੜਾ ਕੰਪਨੀ ਵੱਲੋਂ ਬਾਈ ਜੀ ਵੇਟ ਲੱਗ ਕੇ ਆਉਂਦੇ ਨੇ ਚਾਰ, ਠੀਕ ਹੈ ਜੀ।
ਹਾਂਜੀ।
ਇਹ ਵੀ ਆਪਣੇ ਕੋਲ ਟੂ ਵੀਲ ਤੇ ਫੋਰ ਵੀਲ ਦੇ ਵਿੱਚ ਅਵੇਲੇਬਲ ਹੈਗਾ।
ਹਾਂਜੀ।
ਇਹ C R D I engine ਦੇ ਵਿੱਚ, ਇਹ C R D I engine ਦੇ ਵਿੱਚ ਆਉਂਦਾ।
ਹਾਂਜੀ।
ਹੈਵੀ ਫਰੰਟ ਉਹ ਜਿਹੜਾ ਬਣਿਆ ਹੋਇਆ ਕੈਰੀਅਰ, ਫਰੰਟ ਵੇਟ ਕੈਰੀਅਰ ਬਣਿਆ ਹੋਇਆ ਇਹਦਾ, ਠੀਕ ਹੈ ਜੀ।
ਹਾਂਜੀ।
ਜਿਹੜਾ ਇਹਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਪੂਰਾ ਸੀ ਆਰ ਡੀ I ਦੇ ਵਿੱਚ। ਅੱਜ ਦੇ ਟਾਈਮ ਦੇ ਵਿੱਚ ਕੀ ਹੋ ਗਿਆ ਭਾਜੀ, ਜਿਹੜਾ ਸੀ ਆਰ ਡੀ I ਲੋਕ ਇਸ ਤੋਂ ਚੱਲਦੇ ਨੇ, ਬਟ ਇਹਦੇ ਵਿੱਚ ਜਿਹੜੇ ਫੀਚਰ ਦਿੱਤੇ ਗਏ ਨੇ ਸੀ ਆਰ ਡੀ ਨੂੰ, ਜਿਵੇਂ ਹੁਣ ਮੰਨ ਕੇ ਚੱਲੋ ਕੀ ਹੁੰਦਾ ਸੀਗਾ ਪਹਿਲਾਂ ਕਿ ਡੀਜ਼ਲ ਫਿਲਟਰ ਚੋਕ ਹੋ ਗਿਆ,
ਹਾਂਜੀ। ਹਾਂਜੀ।
ਸਾਰਾ ਹੀ ਸਪਲਾਈ ਬੰਦਾ ਚੈੱਕ ਕਰਦਾ ਰਹਿ ਜਾਂਦਾ ਸੀ, ਠੀਕ ਹੈ।
ਹਾਂਜੀ।
ਹੁਣ ਕੀ ਹੁੰਦਾ, ਇੱਕ ਸੈਂਸਰ ਲਾ ਸੈਂਸ ਆਪਣੇ ਕੋਲ ਜਿਹੜਾ ਸਿਸਟਮ ਦਿੱਤਾ ਜਾਂਦਾ, ਮਿਸਤਰੀ ਜਾਂਦਾ ਨੋਬ ਲਾਉਂਦਾ, ਲਾ ਕੇ ਬਾਈ ਜੀ ਦੋ ਮਿੰਟ ਦੇ ਵਿੱਚ ਤੁਹਾਨੂੰ ਇਹਦਾ ਜਿਹੜਾ ਕੋਈ ਵੀ ਪ੍ਰੋਬਲਮ ਆ, ਫਾਲਟ ਆ, ਉਹ ਨਾਲ ਦੀ ਨਾਲ ਤੁਹਾਨੂੰ ਦੋ ਮਿੰਟ ਦੇ ਵਿੱਚ ਦਾ ਉਹ ਬੰਦਾ। ਹੁਣ ਅੱਜ ਦੇ ਟਾਈਮ ਦੇ ਵਿੱਚ ਇਹਦੇ ਵਿੱਚ ਫੀਚਰ ਨੇ ਜਿਹੜੇ ਇੰਨੇ ਕੁ ਕਰਦੇ ਨੇ ਕਿ ਤੁਹਾਨੂੰ ਦੋ ਜ਼ਿਆਦਾ ਟਰੈਕਟਰ ਖੋਲ੍ਹਣ ਦੀ ਜ਼ਰੂਰਤ ਨਹੀਂ ਪੈਂਦੀ, ਉਸੇ ਪੁਆਇੰਟ ਦੇ ਉੱਪਰ ਜਾ ਕੇ ਹੀ ਆਪਾਂ ਕੰਮ ਕਰ ਰਹੇ ਹਾਂ, ਠੀਕ ਹੈ ਜੀ।
ਹਾਂਜੀ।
ਇਹਦੀ ਜਿਹੜੀ ਫੋਰ ਵੀਲ ਦੀ ਰੋਡ ਆ, ਠੀਕ ਹੈ ਜੀ, ਫੋਰ ਵੀਲ ਦੀ ਰੋਡ ਜਿਹੜੀ ਹੈਗੀ ਹੈ, ਇਹਨੂੰ ਇੰਨੇ ਸੇਫਲੀ ਰੱਖਿਆ ਗਿਆ ਭਾਜੀ, ਸਾਈਡ ਤੋਂ ਦੀ ਦਿੱਤੀ ਗਈ ਹੈ, ਠੀਕ ਹੈ।
ਹਾਂਜੀ। ਹਾਂਜੀ, ਸਾਈਡ ਤੋਂ।
ਬਾਕੀ ਹਾਂ, ਚਲਾਉਂਦੇ ਸਮੇਂ ਕੋਈ ਜਿਵੇਂ ਫੋਰ ਵੀਲ ਡਰਾਈਵ ਹੁੰਦਾ ਕਿ ਆਵਾਜ਼ ਹੈ ਜਿਹੜੀ ਬਹੁਤ ਜ਼ਿਆਦਾ ਕਰ ਦਿੰਦਾ, ਇਹ ਬਿਲਕੁਲ ਸਾਇਲੈਂਟ ਟਰੈਕਟਰ ਹੈ ਜੀ।
ਹਾਂਜੀ। ਹਾਂਜੀ।
ਇਹਦੇ ਵਿੱਚ ਵੀ ਡਿਊਲ ਕਲੱਚ ਆਉਂਦਾ ਜੀ, ਠੀਕ ਹੈ ਜੀ, ਡਿਊਲ ਕਲੱਚ ਆਉਂਦਾ।
ਹਾਂਜੀ।
ਉਸ ਤੋਂ ਬਾਅਦ ਜਿਹੜੇ ਇਹਦੀ ਗੇਅਰਾਂ ਦੀ ਗੱਲ ਕਰੀਏ, ਇਹ ਫੋਰ ਸਪੀਡ ਦੇ ਵਿੱਚ ਰਹਿੰਦਾ ਜੀ ਗੇਅਰ।
ਫੋਰ ਸਪੀਡ ਹੈ ਇਹ।
ਹਾਂ, ਦੋ ਗੇਅਰ ਆਪਣੇ ਹਾਈ ਤੇ ਲੋ ਇੱਥੇ ਆ ਜਾਂਦੇ ਨੇ ਜੀ, ਇਹਨਾਂ ਦਾ ਦੋ ਇੱਥੇ ਆ ਜਾਂਦੇ ਨੇ, ਮਤਲਬ ਦੋ ਐਂਡ ਦੋ ਚਾਰ ਹੋ ਗਏ ਜੀ।
ਹਾਂਜੀ। ਹਾਂਜੀ। ਹਾਂਜੀ।
ਉਸ ਤੋਂ ਬਾਅਦ ਇਹ ਬਾਕੀ
ਹਾਂਜੀ।
ਵੇਟ ਇਹਨੂੰ ਵੀ ਲੱਗ ਕੇ ਆਉਂਦੇ ਆ।
ਵੇਟ ਇਸ ਨੂੰ ਵੀ ਕਰਨ ਲੱਗ ਕੇ ਆਉਂਦਾ ਜੀ।
ਸੋਲਾਂ ਦੇ ਟਾਇਰਾਂ 'ਚ ਨਾ ਇਹ।
ਹਾਂ, ਇਹ ਟਾਇਰ ਸੋ ਟਾਇਰ ਸਾਈਜ਼ ਸੋਲਾਂ ਰਹਿੰਦਾ ਜੀ, ਪੈਂਤੀ ਪੈਂਤੀ ਕਿਲੋ ਦੇ ਜਿਹੜੇ ਜਿਹੜੇ ਹਾਂ ਵੇਟ ਲਾ ਕੇ ਆਉਂਦਾ।
ਪੈਂਤੀ ਪੈਂਤੀ ਕਿਲੋ ਦੇ ਵੇਟ ਆ। ਹਾਂਜੀ ਹਾਂਜੀ ਹਾਂਜੀ। ਡਬਲ ਡਿਸਟ੍ਰੀਬਿਊਟਰ ਹੈ।
ਡਬਲ ਡਿਸਟ੍ਰੀਬਿਊਟਰ ਆਉਂਦਾ ਜੀ, ਠੀਕ ਹੈ ਜੀ, ਦਿੱਤਾ ਗਿਆ ਕੰਪਨੀ ਕਨੀਆਂ।
ਹੂੰ। ਹਾਂਜੀ।
ਉਸ ਤੋਂ ਬਾਅਦ ਜਿਹੜੀਆਂ ਬ੍ਰੇਕ ਨੇ ਇਹਦੀਆਂ, ਇੱਕ ਬ੍ਰੇਕਾਂ ਦੀ, ਆਪਾਂ ਬ੍ਰੇਕਾਂ ਦੀ ਬਾਰ-ਬਾਰ ਗੱਲ ਕਰਦੇ ਹਾਂ ਜੀ ਕਿ ਤੇਲ ਦੇ ਵਿੱਚ ਡੁੱਬੀਆਂ ਹੋਈਆਂ ਨੇ, ਹਨਾ।
ਹਾਂਜੀ।
ਬਾਕੀ ਕੀ ਹੁੰਦਾ ਜੀ, ਕੋਈ ਸਪਰੇਅ ਕਰਦਾ ਤੇਲ ਦੀ, ਬਟ ਇਹਦੀਆਂ ਜਿਹੜੀਆਂ ਐਕਚੁਅਲ ਨੇ ਕਿ ਉਹ ਤੇਲ ਦੇ ਵਿੱਚ ਡੁੱਬ ਕੇ ਆਉਂਦੀਆਂ।
ਹਾਂਜੀ। ਹਾਂਜੀ।
ਹੁਣ ਇੱਥੇ ਪੂਰਾ ਹਿੱਸੇ ਦੇ ਵਿੱਚ ਤੇਲ ਰਹਿੰਦਾ, ਠੀਕ ਹੈ, ਤਾਂ ਪੂਰੀਆਂ ਇਹ ਠੰਡੀਆਂ ਰਹਿੰਦੀਆਂ ਨੇ, ਜਿਹਦੇ ਕੀ ਕਾਰਨ ਕਰਕੇ ਇਹਦੀ ਲਾਈਫ ਹੈ ਜਿਹੜੀ ਬਹੁਤ ਜ਼ਿਆਦਾ ਵੱਧ ਜਾਂਦੀ ਹੈ, ਠੀਕ ਹੈ ਜੀ।
ਹਾਂਜੀ। ਹਾਂਜੀ।
ਉਸ ਤੋਂ ਬਾਅਦ ਇਹਦਾ ਹਾਈਡ੍ਰੋਲਿਕ ਪੰਪ ਇਹਦਾ ਵੀ ਸੀਟ ਦੇ ਥੱਲੇ ਹੀ ਆਉਂਦਾ ਜੀ।
ਹਾਂਜੀ। ਹਾਂਜੀ।
ਆਪਾਂ ਪਲਾਓ ਕਰਦੇ ਹਾਂ, ਠੀਕ ਹੈ ਜੀ, ਇਹ ਸੁਪਰ ਸੀਡਰ ਕਰਦਾ।
ਹਾਂਜੀ।
ਆਪਾਂ ਨੂੰ ਸੈਂਸਿੰਗ ਦੀ ਬਹੁਤ ਜ਼ਿਆਦਾ ਜ਼ਰੂਰਤ ਪੈਂਦੀ ਹੈ ਪਲਾਓ ਦੇ ਉੱਪਰ, ਠੀਕ ਹੈ।
ਹਾਂਜੀ। ਹਾਂਜੀ।
ਇਹ ਥ੍ਰੀ ਬਾਟਮ ਪਲਾਓ ਤੇ ਕਰ ਖਿੱਚਦਾ ਖਿਚਾਈ ਕਰਦਾ ਜੀ।
ਹਾਂਜੀ।
ਥ੍ਰੀ ਬਾਟਮ ਜਿਹੜੇ ਪਲਾਓ ਨੇ ਭਾਜੀ, ਇਹਦੀ ਸੈਂਸਿੰਗ ਇੱਥੋਂ ਹੀ ਇਹਨੇ ਨਾਲ ਦੀ ਨਾਲ ਸੈਂਸ ਕਰ ਲੈਣਾ, ਕੋਈ ਹਲਕਾ ਜਿਹਾ ਵੀ ਹੋ, ਠੀਕ ਹੈ ਜੀ।
ਹਾਂਜੀ ਹਾਂਜੀ। ਹਾਂਜੀ।
ਇਸ ਵਿੱਚ ਆਪਾਂ ਨੂੰ ਇਹੀ ਫੀਚਰ ਜਿਹੜੇ ਹੈਗੇ ਨੇ ਉਹ ਮੋਟੇ-ਮੋਟੇ।
ਠੀਕ ਹੈ ਜੀ।
ਇੱਕ ਹੋਰ ਫੀਚਰ ਆ ਉੱਪਰ ਦੀ ਆ ਜੀ, ਤੁਸੀਂ ਦੇਖੋਗੇ ਉੱਪਰ ਦੀ ਆ।
ਹਾਂਜੀ।
ਇਹਦੇ ਵਿੱਚ ਕੀ ਆ ਭਾਜੀ, ਆਪਣਾ ਡਿਜੀਟਲ ਮੀਟਰ ਆ ਪੂਰਾ।
ਹਾਂਜੀ।
ਇਹਦੇ ਵਿੱਚ ਤੁਹਾਨੂੰ ਇੱਕ ਖਾਸੀਅਤ ਇਹ ਚੀਜ਼ ਦੀ ਹੈਗੀ ਆ, ਤੁਸੀਂ ਜਿੰਨੇ ਕੁ ਵੀ ਇਸ ਟਰੈਕਟਰ ਦੀ ਲਿਫਟ ਚੱਕੋਗੇ ਤੇ ਇਹਦੀ ਲਿਫਟ ਚੱਕੋਗੇ, ਇੱਥੇ ਤੁਹਾਨੂੰ ਉਨੀ ਹੀ ਗਹਿਰਾਈ ਦੱਸਦਾ ਵਾ ਜਿੰਨੀ ਤੁਹਾਡੀ ਲਿਫਟ ਥੱਲੇ ਗਈ ਆ।
ਹਾਂਜੀ। ਹਾਂਜੀ। ਹਾਂ। ਠੀਕ ਹੈ ਜੀ।
ਹੁਣ ਮੰਨ ਕੇ ਚਲੋ ਮੋੜ ਤੇ ਜਾ ਕੇ ਕੀ ਕਰਦੇ ਆ ਆਪਾਂ, ਲਿਫਟ ਚੱਕੀ, ਕਦੇ ਉੱਪਰ ਜ਼ਿਆਦਾ ਉੱਚੀ ਰੱਖੀ ਜਾਂਦੀ ਹੈ ਜਾਂ ਬਹੁਤ ਜ਼ਿਆਦਾ ਨਹੀਂ।
ਹਾਂਜੀ। ਹਾਂਜੀ। ਹਾਂ।
ਹੁਣ ਇੱਥੇ ਪੁਆਇੰਟ ਦਿੱਤੇ ਹੋਏ ਨੇ, ਆਪਾਂ ਉਸੇ ਪੁਆਇੰਟ ਦੇ ਉੱਪਰ ਲਿਜਾ ਕੇ ਛੱਡਾਂਗੇ।
ਹਾਂਜੀ।
ਜਿੰਨੀ ਕੁ ਗਹਿਰਾਈ ਜਣ ਦੀ ਆਪਾਂ ਨੇ ਇੱਕ ਰਾਊਂਡ ਦੇ ਵਿੱਚ ਦਿੱਤੀ ਹੈ, ਤਾਂ ਦੂਸਰੇ ਰਾਊਂਡ ਦੇ ਉੱਪਰ ਜਦੋਂ ਵੀ ਇੰਪਲੀਮੈਂਟ ਚੱਕਿਆ ਪਿੱਛੋਂ ਤਾਂ ਸੇਮ, ਹਾਂ, ਆਪਾਂ ਗਹਿਰਾਈ ਹੈ ਇਹਦੀ ਸੇਮ ਰੱਖ ਸਕਦੇ ਹਾਂ।
ਹਾਂਜੀ, ਪਤਾ ਲੱਗ ਜਾਂਦਾ। ਹੂੰ।
ਇਹ ਫੀਚਰ ਇਹਦੇ ਵਿੱਚ ਦਿੱਤਾ ਗਿਆ। ਬਾਕੀ ਆਪਾਂ ਹੁਣ ਗੱਲ ਕਰੀਏ।